ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡਾ ਤੁਹਾਡੇ ਆਪਣੇ ਚੈਨਲ Sewak Kaler farm ਦੇ ਵਿੱਚ। ਜਿਹੜੇ ਵੀਰ ਨਵੇਂ ਜੁੜੇ ਹੋ ਚੈਨਲ ਦੇ ਨਾਲ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਕਰ ਲਿਓ ਪ੍ਰੈਸ, ਤਾਂ ਕਿ ਜੋ ਵੀ ਆਪਾਂ ਨਵੀਂ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਸਭ ਤੋਂ ਪਹਿਲਾਂ ਵੇਖ ਸਕੋ। ਬਾਈ, ਤੁਹਾਡੇ ਵਾਸਤੇ ਇੱਕ ਇਹ ਪਹਿਲੇ ਸੂਏ ਸੂਣ ਵਾਲੀ ਵੱਛੀ, ਜੋ ਕਿ ਇੱਕ ਜਾਂ ਦੋ ਦਿਨਾਂ ਦੇ ਵਿੱਚ ਇਸ ਦੇ ਦਿਨ ਪੂਰੇ ਹੋਣਗੇ, ਲੈ ਕੇ ਆਏ ਆ, ਜੋ ਆਪਾਂ ਨੇ ਸੇਲ ਕਰਨੀ ਹੈ। ਪਹਿਲਾਂ ਤੁਹਾਨੂੰ ਚੰਗੀ ਤਰ੍ਹਾਂ ਵੱਛੀ ਦਾ ਸਟਰਕਚਰ, ਲੁੱਕ ਵਾਈਜ਼ ਇਹਨੂੰ ਵੇਖ ਸਕਦੇ ਹੋ। ਹਲੇ ਦੰਦੋਂ ਵੀਰੇ ਇਹ ਖੀਰੀ ਸੀ, ਸ਼ਾਇਦ ਇੱਕ ਦੰਦ ਇਸ ਦਾ ਡਿੱਗ ਗਿਆ ਹੁਣ। ਦੁੰਦ ਦੇ ਦੰਦ ਇਹ ਹੁਣ ਤੋੜਨ ਲੱਗੀ, ਇੱਕ ਦੰਦ ਟੁੱਟ ਗਿਆ, ਇੱਕ ਹਲੇ ਹੈਗਾ। ਥਣ ਹਵਾਨਾ ਵੇਖ ਸਕਦੇ ਹੋ, ਬਹੁਤ ਸੋਹਣੇ ਥਣ ਹਵਾਨੇ ਦੀ ਇਹ, ਕੱਲਾ ਕੱਲਾ ਥਣ ਹੈ ਤੇ ਬਹੁਤ ਹੀ ਸੋਹਣਾ ਅੱਡਰ ਬਣਾਇਆ ਵੱਛੀ ਨੇ, ਬਿਲਕੁਲ ਫਿਕਸ ਅੱਡਰ ਹੈ। ਸੂਣ ਦੇ ਵੀਰੇ ਇਸ ਦੇ ਹਲੇ ਦਿਨ ਬਾਕੀ ਨੇ, 4 ਤਰੀਕ ਨੂੰ ਇਸ ਦੇ ਦਿਨ ਪੂਰੇ ਹੋਣੇ ਨੇ ਤੇ ਬਾਕੀ ਉੱਪਰ ਇੱਕ ਦੋ ਦਿਨ ਕੱਢਦੀ ਹੈ ਜਾਂ ਪੂਰੇ ਦਿਨਾਂ 'ਚ ਸੂੰਦੀ ਹੈ, ਗਰਮੀ ਕਰਕੇ ਕੁਛ ਪਤਾ ਨਹੀਂ ਲੱਗਣਾ ਹੈਗਾ। ਬਾਕੀ ਵੈਸੇ ਚਾਹੇ ਅੱਜ ਸੂਵੇ ਚਾਹੇ ਕੱਲ੍ਹ ਸੂਵੇ, ਵੱਛੀ ਤਿਆਰ ਬਹੁਤ ਸੋਹਣੀ ਹੋਈ ਹੋਈ ਹੈ ਭਰਾਵੋ। ਆਹ ਵੇਖ ਸਕਦੇ ਹੋ ਤੁਸੀਂ ਬਾਡੀ ਸਟਰਕਚਰ, ਥਣ ਹਵਾਨਾ, ਥਣਾਂ ਦਾ ਸਾਈਜ਼, ਥਣਾਂ ਦਾ ਫਾਸਲਾ, ਬਹੁਤ ਹੀ ਫਾਸਲੇ ਨਾਲ ਇਸ ਦਾ ਕੱਲਾ ਕੱਲਾ ਥਣ ਹੈ ਤੇ ਬਿਲਕੁਲ ਹੱਥੀਂ ਚਵਾਈ ਦਾ ਥਣ। ਜੇ ਕਿਸੇ ਵੀਰ ਨੇ ਹੱਥੀਂ ਚਵਾਈ ਵਾਸਤੇ ਲੈਣੀ ਹੋਵੇ ਤਾਂ ਹੱਥੀਂ ਚਵਾਈ ਵੀ ਹੋ ਜਾਏਗੀ, ਮਸ਼ੀਨੀ ਚਵਾਈ ਕਰਨੀ ਹੈ ਤਾਂ ਮਸ਼ੀਨੀ ਚਵਾਈ ਨਾਲ ਵੀ ਚੋਈ ਜਾ ਸਕਦੀ ਹੈ ਇਹ। ਦੇਖ ਸਕਦੇ ਵੀਰ। ਆਪ ਇਸ ਦੇ ਹੁਣ ਇਸ ਟਾਈਮ ਇਹ ਆਈ ਹੋਈ ਹੈ ਜੋ ਮੈਜਿਕ ਬੁੱਲ ਨਾਲ ਹੋਈ ਹੋਈ ਹੈ। ਮੈਜਿਕ ਬੁੱਲ ਦੇ ਸੀਮਨ ਤੋਂ ਇਹ ਇਸ ਟਾਈਮ ਪ੍ਰੈਗਨੈਂਟ ਹੈ। ਤੇ ਪਿੰਡ ਵੀਰੇ ਆਪਣਾ ਹੈਗਾ ਰੈਤਰਾਣਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ। ਜਿਸ ਵੀ ਵੀਰ ਨੇ ਲੈਣੀ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਮੋਬਾਇਲ ਨੰਬਰ ਹੈਗਾ ਆਪਣਾ 98768 50664, 94631 68338। ਤੇ ਇਸ ਦਾ ਰੇਟ ਵੀਰੇ, ਬਾਹਲੇ ਵੀਰ ਕਹਿ ਦਿੰਦੇ ਨੇ ਕਿ ਵੀਡੀਓ 'ਚ ਰੇਟ ਦੱਸਿਆ ਕਰੋ। ਇਸ ਦਾ ਰੇਟ ਭਰਾਵੋ 1,10,000 ਰੁਪਈਆ। ਜਿਸ ਵੀ ਭਰਾ ਨੂੰ ਵੱਛੀ ਪਸੰਦ ਹੋਈ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਤੇ ਬਾਕੀ ਕੁਛ ਕੁ ਤੁਹਾਡਾ ਮਾਣ ਤਾਣ ਮੌਕੇ 'ਤੇ ਜ਼ਰੂਰ ਕਰਾਂਗੇ। ਇੱਕ ਵਾਰ ਫੇਰ ਦੇਖ ਲੈਂਦੇ ਹੋ, ਬਹੁਤ ਹੀ ਸੋਹਣਾ ਅੱਡਰ ਹੈ, ਕੱਲਾ ਕੱਲਾ ਥਣ ਹੈ ਤੇ ਵੱਛੀ ਹੈਵੀ weight ਹੈ।
ਤੇ ਦੰਦੋਂ ਸਿਰਫ ਇਹ ਹਲੇ ਦੁੱਗ ਦੇ ਦੰਦ ਇਸਨੇ ਹੁਣ ਤੋੜੇ ਨੇ ਵੀਰੇ। ਪਹਿਲਾਂ ਇਹ ਖੀਰੀ ਸੀ ਅੱਜ ਤੋਂ 5-6 ਦਿਨ ਪਹਿਲਾਂ, ਹੁਣ ਇਸਨੇ ਦੂਜਾ ਦੰਦ ਆਪਣਾ ਇੱਕ ਦੰਦ ਡੇਗ ਲਿਆ, ਵੇਖ ਸਕਦੇ ਹੋ ਵੀਰੇ। ਬਾਕੀ ਜਿਹੜੇ ਵੀਰ ਵੀਡੀਓ ਵੇਖ ਰਹੇ ਨੇ, ਸਾਰਿਆਂ ਦਾ ਧੰਨਵਾਦ, ਤੇ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਸ ਭਰਾ ਨੂੰ ਪਸ਼ੂ ਦੀ ਲੋੜ ਹੋਵੇ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕੇ। ਧੰਨਵਾਦ ਵੀਰੋ।